ਦੇ ਉੱਪਰ ਆਪਣਾ ਰੱਖਿਆ, ਸਰਕਾਰ ਨੇ ਤੁਹਾਡੇ ਨਾਲ ਗੱਲ ਹੋਈ ਕੋਈ ਜਾਂ ਨਹੀਂ ਹੋਈ? ਕਿੱਥੇ ਤੱਕ ਗੱਲ ਤੁਹਾਡੀ ਪੂਰੀ ਸਰਕਾਰ ਨੇ ਮੰਨੀ ਕੋਈ?
ਜਦੋਂ ਦੀ ਆਪ ਸਰਕਾਰ ਬਣੀ ਹੈ ਜੀ, ਪਿਛਲੇ ਢਾਈ ਸਾਲ ਤੋਂ ਸਰਕਾਰ ਨਾਲ ਸੰਪਰਕ ਚੱਲ ਰਿਹਾ ਹੈ, ਪਰੰਤੂ ਪੰਜਾਬ ਸਰਕਾਰ ਦੁਆਰਾ ਭਰੋਸੇ ਤੋਂ ਇਲਾਵਾ ਸਾਨੂੰ ਹੋਰ ਕੁਝ ਵੀ ਨਹੀਂ ਮਿਲਿਆ। ਸਿੱਖਿਆ ਵਿਭਾਗ 'ਚ ਮਰਜ ਕਰਨ ਦੀ ਮੰਗ, ਛੇਵੇਂ ਪੇ ਕਮਿਸ਼ਨ ਦੀ ਮੰਗ, ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕਰਨ ਦੀ ਮੰਗ ਅਤੇ ਬੰਦ ਕੀਤਾ ਡੀਏ, ਇਹਨਾਂ ਵਿੱਚੋਂ ਕਿਸੇ ਵੀ ਮੰਗ ਤੇ ਹਜੇ ਤੱਕ ਸਰਕਾਰ ਵੱਲੋਂ ਕੋਈ ਵੀ ਕਦਮ ਨਹੀਂ ਚੁੱਕਿਆ ਗਿਆ, ਜਿਹਦੇ ਕਰਕੇ ਮਜਬੂਰਨ ਸਾਨੂੰ ਲੜੀਵਾਰ ਇੱਕ ਸੌ ਤੇਰਾਂ ਦਿਨ ਦੀ ਭੁੱਖ ਹੜਤਾਲ ਤੋਂ ਬਾਅਦ ਹੁਣ ਮਰਨ ਵਰਤ ਵਰਗਾ ਫੈਸਲਾ ਲੈਣਾ ਪਿਆ।
ਸਰਕਾਰ ਨੇ ਤੁਹਾਨੂੰ ਪੱਚੀ ਤਰੀਕ ਦਾ ਦਿੱਤਾ ਸੀਗਾ, ਉਹ ਲਿਖ ਕੇ ਦਿੱਤਾ ਸੀਗਾ ਕਿ ਅਸੀਂ ਗੱਲਬਾਤ ਕਰਾਂਗੇ। ਅ, ਮ- ਅ, ਅ, ਅਰੋੜਾ ਜੀ ਨਾਲ ਗੱਲਬਾਤ ਹੋਈ ਸੀ, ਉਹਦੇ ਬਾਰੇ ਕੀ ਕਹਿ- ਕਹਿਣਾ ਚਾਹੋ?
ਪਹਿਲਾਂ ਜੀ ਸਾਨੂੰ ਐਸਡੀਐਮ ਸਾਹਿਬ ਸੰਗਰੂਰ ਵੱਲੋਂ ਕਿਹਾ ਗਿਆ ਸੀ ਕਿ ਵਿੱਤ ਮੰਤਰੀ ਨਾਲ ਗੱਲ ਹੋ ਗਈ, ਬਾਰਾਂ ਦਸੰਬਰ ਨੂੰ ਤੁਹਾਡਾ ਡੀਏ ਦੀ ਫਾਈਲ ਕਲੀਅਰ ਕਰ ਦਿੱਤੀ ਜਾਊਗੀ। ਉਹਦੇ ਨਾਲ ਹੀ ਭਰੋਸਾ ਦਿੱਤਾ ਗਿਆ ਸੀ ਕਿ ਤੁਹਾਡੀ ਸਿੱਖਿਆ ਵਿਭਾਗ ਦੀ ਮਰਜ਼ੀ ਦੀ ਅਤੇ ਹੋਰ ਪੇ ਕਮਿਸ਼ਨ ਦੀਆਂ ਮੰਗਾਂ ਬਾਰੇ ਵੀ ਵਿਚਾਰ ਕੀਤਾ ਜਾਊਗਾ। ਫਿਰ ਉਸ ਤੋਂ ਬਾਅਦ ਚੌਦਾਂ ਤਰੀਕ ਦੀ ਰੈਲੀ ਕੀਤੀ, ਸਤਾਰਾਂ ਤਰੀਕ ਦੀ ਰੈਲੀ ਕੀਤੀ, ਪਰ ਹਰੇਕ ਰੈਲੀ ਜਾਂ ਮੀਟਿੰਗ ਤੋਂ ਬਾਅਦ ਸਾਨੂੰ ਸਿਰਫ ਭਰੋਸਾ ਹੀ ਮਿਲਿਆ। ਤਾਂ ਹੁਣ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਦੋਂ ਤੱਕ ਸਾਡੇ ਪੱਤਰ ਜਾਰੀ ਨਹੀਂ ਹੁੰਦੇ, ਉਦੋਂ ਤੱਕ ਇਹ ਮਰਨ ਵਰਤ ਚੱਲੂਗਾ।
ਇਹ ਤੁਹਾਡੇ ਆਪਣੇ ਘਰ ਦੇ ਮੈਂਬਰਾਂ ਨੇ ਆ ਕੇ ਤੁਹਾਡੀ ਗਲ 'ਚ ਹਾਰ ਪਾ ਕੇ ਮ- ਅ, ਮਨ- ਮਤਲਬ ਮਨੋਵਰਤ ਉੱਪਰ ਰੱਖਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਬਾਰੇ ਇਹ ਕਹਿਣਾ ਕਿ ਘਰਦਿਆਂ ਦਾ ਵੀ ਇਹੀ ਕਹਿਣਾ ਹੈ ਕਿ ਜੇਕਰ ਸਾਡੇ ਬੱਚੇ ਦੇ ਹੱਕ ਨਹੀਂ ਮਿਲਦੇ ਨਾ, ਇਹਨੂੰ ਲੜਨ ਦਾ ਅਧਿਕਾਰ ਹੈ। ਜੇਕਰ ਦੇਸ਼ ਦੀ ਆਜ਼ਾਦੀ ਲਈ ਲੜ ਸਕਦੇ ਹਾਂ, ਤਾਂ ਸਾਨੂੰ ਵੀ ਆਪਦੇ ਬੱਚਿਆਂ ਲਈ ਚਾਰ ਸੌ ਚਾਲੀ ਕੰਪਿਊਟਰ ਅਧਿਆਪਕਾਂ ਦੇ ਹੱਕਾਂ ਲਈ ਲੜਨਾ ਪਊਗਾ। ਉਦੋਂ ਤੱਕ ਅਸੀਂ ਜਾਨ ਨਹੀਂ ਤਿਆਗਦੇ ਜਦੋਂ ਤੱਕ ਪੰਜਾਬ ਸਰਕਾਰ ਸਾਡੇ ਸਿੱਖਿਆ ਵਿਭਾਗ ਦਾ ਪੱਤਰ ਜਾਰੀ ਨਹੀਂ ਕਰਦੀ। ਇਹ ਮੈਂ ਵਿਸ਼ਵਾਸ ਦਿਵਾਉਂਦਾ।
ਪੰਜਾਬ ਸਰਕਾਰ।